ਇੱਕ ਸ਼ਰਧਾਲੂ ਹੈ ਗੁਰੂ ਸਾਹਿਬ ਦਾ, ਜਿਹਨੂੰ ਚਾਚਾ ਫੱਗੂ ਕਰਕੇ ਮਸ਼ਹੂਰ ਹੋਇਆ।
ਹੂੰ
ਉਹਨੇ ਆਪਣਾ ਘਰ ਬਣਾਇਆ ਤੇ ਉਹਦਾ ਦਰਵਾਜ਼ਾ ਐਡਾ ਉੱਚਾ ਰੱਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆਉਣਗੇ ਤੇ ਸਣੇ ਘੋੜੇ ਹੀ ਉਹ ਘਰ ਦੇ ਅੰਦਰ ਆ ਸਕਣ।
ਹੂੰ
ਉਹ ਚਾਚਾ ਫੱਗੂ ਜਿਹੜਾ ਸੀਗਾ, ਉਹ ਜਿਹੜੀ ਆਪਣੇ ਭੇਟਾ ਕੁਛ ਦਸਵੰਧ ਦਿੰਦੀਆਂ ਸੀ ਸੰਗਤਾਂ, ਅਤੇ ਉਹ ਇਕੱਠਾ ਕਰਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ ਤਾਂ ਉਹਨਾਂ ਨੂੰ ਦੇ ਦਿੰਦਾ ਹੁੰਦਾ ਸੀ।
ਜੀ।
ਇਸ ਵਾਰੀ ਜਦੋਂ ਹੋਇਆ ਤਾਂ ਉਹਨੇ ਸਾਰੀਆਂ ਭੇਟਾਵਾਂ ਜਦੋਂ ਦਿੱਤੀਆਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਕੁਛ ਰਹਿ ਵੀ ਗਿਆ।
ਹੂੰ
ਉਹ ਬੜਾ ਹੈਰਾਨ ਹੋਇਆ ਵੀ ਮੈਂ ਜੋ ਸੀਗਾ, ਫੇਰ ਉਹਨੂੰ ਚੇਤਾ ਆਇਆ, ਇਹ ਤਾਂ ਆ ਵੀ ਇਹ ਗੁਰੂ ਦੇ ਕੌਤਕ ਐਸੇ ਵੀ ਵਰਤਦੇ। ਚਾਚੇ ਫੱਗੂ ਕੋ ਸੁਭਾਵਿਕ ਹੀ ਨਿਕਲ ਗਿਆ ਵੀ ਜੋ ਹੈਗਾ ਦੇ ਦੇ।
ਹੂੰ
ਉਹ ਬੀਬੀ ਨੇ ਇਤਿਹਾਸ ਕਹਿੰਦਾ ਵੀ ਉਹ ਜਿਹੜਾ ਕੂੜਾ ਇਕੱਠਾ ਕੀਤਾ ਸੀ ਵਿਹੜੇ 'ਚ, ਉਹਦੀ ਝੋਲੀ 'ਚ ਪਾ ਤਾ। ਅਸਾਮ ਦਾ ਇੱਕ ਆਹੋਮੀ ਕਬੀਲਾ ਹੈ,
ਜੀ।
ਉਹਨਾਂ ਨੇ ਕਦੇ ਵੀ ਔਰੰਗਜ਼ੇਬ ਦੀ ਈਨ ਨਹੀਂ ਸੀ ਮੰਨੀ, ਉਹ ਲੜਦੇ ਲੜਾਉਂਦੇ ਰਹੇ।
ਹੂੰ ਹੂੰ
ਫਿਰ ਦਾ ਨਾਂ ਤੂਬਰੀ, ਅਤੇ ਉਹਦੇ ਇਹ ਵੀ ਆਉਂਦਾ ਵੀ ਇੱਕ ਜਾਦੂਗਰਨੀ ਨੇ ਗੁਰੂ ਸਾਹਿਬ 'ਤੇ ਇੱਕ ਪੱਥਰ ਵੀ ਸੁੱਟਿਆ।
ਜੀ।
ਹੁਣ ਇੱਥੇ ਜਗਜੀਤ ਸਿੰਘ ਜੀ ਕਈ ਗੱਲਾਂ ਇਤਿਹਾਸ 'ਚ ਜਦੋਂ ਨੋਟ ਕਰਦੇ ਆ ਨਾ, ਇੱਥੇ ਕਰਾਮਾਤ ਵਾਲੀ ਕੋਈ ਗੱਲ ਨਹੀਂ ਹੁੰਦੀ। ਇੱਥੇ ਹਰਿੰਦਰ ਸਿੰਘ ਮਹਿਬੂਬ ਕਹਿੰਦਾ ਵੀ ਉਹ ਜਿਹੜਾ ਉਹਨੇ ਪੱਥਰ ਸਿੱਟਿਆ, ਉਹ ਗੁਰੂ ਸਾਹਿਬ ਨੇ ਤੀਰ ਮਾਰ ਕੇ ਰੋਕਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਸਿੱਖੀ ਦੀ ਦਾਸਤਾਨ ਦੇ ਵਿੱਚ। ਸਿੱਖੀ ਦੀ ਦਾਸਤਾਨ 'ਚ ਲੜੀ ਚੱਲ ਰਹੀ ਹੈ guru nanak ਦਾ ਧਰਮ ਯੁੱਧ ਰਬਾਬ ਤੋਂ ਨਗਾਰੇ ਤੱਕ, ਨਗਾਰੇ ਤੋਂ ਸਿੱਖ ਇਨਕਲਾਬ ਤੱਕ ਤੇ ਸਿੱਖ ਇਨਕਲਾਬ ਤੋਂ ਖਾਲਸਾ ਰਾਜ ਤੱਕ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਪਿਛਲੇ ਹਫਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਤਿਹਾਸਕ ਲੜੀ ਜਿਹੜੀ ਚੱਲ ਰਹੀ ਸੀ, ਉਸੇ ਇਤਿਹਾਸਕ ਲੜੀ ਨੂੰ ਅੱਜ ਅਸੀਂ ਅੱਗੇ ਲੈ ਕੇ ਚੱਲਾਂਗੇ। ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਜਥੇਦਾਰ ਮਹਿੰਦਰ ਸਿੰਘ ਜੀ। ਆਓ ਇਹਨਾਂ ਦਾ ਸਵਾਗਤ ਕਰੀਏ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਪਿਛਲੇ ਹਫਤੇ ਦੇ ਇਤਿਹਾਸ ਦੇ ਵਿੱਚ ਆਪਾਂ ਦੇਖਿਆ ਕਿ ਗੁਰੂ ਸਾਹਿਬ ਜਿਹੜੇ ਨੇ ਪਟਨੇ ਜਿਹੜੇ ਪਹੁੰਚ ਜਾਂਦੇ ਨੇ, ਪਰਿਵਾਰ ਨੂੰ ਮਿਲਦੇ ਨੇ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਜਿਹੜਾ ਹੈਗਾ ਇਹ ਪ੍ਰਚਾਰ ਦੌਰੇ ਤੇ ਪੂਰਬ ਵੱਲ ਨੂੰ ਚਲੇ ਜਾਂਦੇ ਨੇ। ਤੇ ਫਿਰ ਉੱਥੇ ਜਦੋਂ ਗੁਰੂ ਸਾਹਿਬ ਢਾਕੇ ਪਹੁੰਚਦੇ ਨੇ ਤੇ ਫਿਰ ਰਾਜਾ ਰਾਮ ਸਿੰਘ ਨਾਲ ਮੁਲਾਕਾਤ ਦਾ ਕਿਸ ਤਰੀਕੇ ਦਾ ਸਬੱਬ ਕਿਵੇਂ ਬਣਦਾ ਹੈਗਾ?
ਸਭ ਤੋਂ ਪਹਿਲਾਂ ਜੀ ਅਕਾਲ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਅਦਬ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਜਗਜੀਤ ਸਿੰਘ ਜੀ, ਜਦੋਂ ਪ੍ਰਚਾਰਕ ਦੌਰਿਆਂ ਦੀ ਆਪਾਂ ਗੱਲ ਕੀਤੀ ਨਾ, ਉਹਦੇ 'ਚ ਇੱਕ ਵਾਕਿਆ ਜਿਹੜਾ ਬਹੁਤ ਜ਼ਰੂਰੀ ਸੀ ਉਹ ਰਹਿ ਗਿਆ।
ਹੂੰ
ਇਹ ਸਸਰਾਮ ਜਿਹੜਾ ਹੈਗਾ ਨਾ ਜੀ ਬਨਾਰਸ, ਇਹ ਤੋਂ ਥੋੜ੍ਹੀ ਦੂਰ ਇੱਕ ਸਸਰਾਮ ਨਗਰ ਆ, ਤੇ ਉੱਥੇ ਇੱਕ ਸ਼ਰਧਾਲੂ ਹੈ ਗੁਰੂ ਸਾਹਿਬ ਦਾ, ਜਿਹਨੂੰ ਚਾਚਾ ਫੱਗੂ ਕਰਕੇ ਮਸ਼ਹੂਰ ਹੋਇਆ।
ਜੀ। ਹੂੰ
ਉਹਨੇ ਆਪਣਾ ਘਰ ਬਣਾਇਆ ਤੇ ਉਹਦਾ ਦਰਵਾਜ਼ਾ ਐਡਾ ਉੱਚਾ ਰੱਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਆਉਣਗੇ ਤੇ ਸਣੇ ਘੋੜੇ ਹੀ ਉਹ ਘਰ ਦੇ ਅੰਦਰ ਆ ਸਕਣ।
ਹੂੰ ਜੀ।
ਇਹ ਮੈਂ ਥੋੜ੍ਹਾ ਜਿਹਾ ਤਾਂ ਕਹਿਣ ਲੱਗਾ ਵੀ ਇਹ ਬਹੁਤ ਇੱਕ ਸਾਖੀ ਸਾਡੇ ਜਿਹੜੀ ਨਾ ਪ੍ਰਚਲਿਤ ਵੀ ਹੈ ਅਤੇ ਦੱਸਣ ਵਾਲੀ ਵੀ ਹੈ।
ਹੂੰ ਹੂੰ ਹੂੰ
ਉਹ ਚਾਚਾ ਫੱਗੂ ਜਿਹੜਾ ਸੀਗਾ, ਉਹ ਜਿਹੜੀ ਆਪਣੇ ਭੇਟਾ ਕੋ ਦਸਵੰਧ ਦਿੰਦੀਆਂ ਸੀ ਸੰਗਤਾਂ, ਅਤੇ ਉਹ ਇਕੱਠਾ ਕਰਕੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ ਤਾਂ ਉਹਨਾਂ ਨੂੰ ਦੇ ਦਿੰਦਾ ਹੁੰਦਾ ਸੀ।
ਜੀ। ਹੂੰ
ਇਸ ਵਾਰੀ ਜਦੋਂ ਹੋਇਆ ਤਾਂ ਉਹਨੇ ਸਾਰੀਆਂ ਭੇਟਾਵਾਂ ਜਦੋਂ ਦਿੱਤੀਆਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਕੁਛ ਰਹਿ ਵੀ ਗਿਆ।
ਹੂੰ
ਉਹ ਬੜਾ ਹੈਰਾਨ ਹੋਇਆ ਵੀ ਮੈਂ ਜੋ ਸੀਗਾ, ਫੇਰ ਉਹਨੂੰ ਚੇਤਾ ਆਇਆ, ਇਹ ਤਾਂ ਆ ਵੀ ਇਹ guru ਦੇ ਕੌਤਕ ਐਸੇ ਵੀ ਵਰਤਦੇ ਆ, ਜਾਂ guru ਦੇ ਸਿੱਖਾਂ 'ਚ ਨਿਮਰਤਾ ਕਿਸ ਹੱਦ ਤੱਕ ਆ।
ਜੀ ਜੀ। ਹੂੰ
ਉਹ ਇਹ ਆਉਂਦੀ ਆ ਵੀ ਉਹ ਚਾਚਾ ਫੱਗੂ ਜਦੋਂ ਜਾਂਦਾ ਦਸਵੰਧ ਇਕੱਠਾ ਕਰਨ ਤੋਂ ਇੱਕ ਬੀਬੀ ਕੋਲ ਜਾਂਦਾ, ਉਹ ਗਰੀਬ ਆ, ਅਤੇ ਉਹ ਖਿਝੀ ਵਿਚਾਰੀ ਕਹਿੰਦੀ ਵੀ ਸਾਡੇ ਕੋਲ ਤਾਂ ਦੇਣ ਨੂੰ ਹੈ ਨਹੀਂ ਕੁਛ ਵੀ।
ਹੂੰ ਜੀ।
ਅਤੇ ਉਹ ਚਾਚੇ ਫੱਗੂ ਕੋਲ ਸੁਭਾਵਿਕ ਹੀ ਨਿਕਲ ਗਿਆ ਵੀ ਜੋ ਹੈਗਾ ਦੇ ਦੇ।
ਹੂੰ
ਉਹ ਬੀਬੀ ਨੇ ਇਤਿਹਾਸ ਕਹਿੰਦਾ ਵੀ ਉਹ ਜਿਹੜਾ ਕੂੜਾ ਇਕੱਠਾ ਕੀਤਾ ਸੀ ਵਿਹੜੇ 'ਚ, ਉਹਦੀ ਝੋਲੀ 'ਚ ਪਾ ਤਾ।
ਹੂੰ ਹੂੰ ਹੂੰ
ਉਹ ਚਾਚਾ ਫੱਗੂ ਲੈ ਗਿਆ, ਪਰ ਉਹਦੇ ਕੂੜੇ 'ਚ ਇੱਕ ਗਿੜਕ ਸੀਗੀ ਬੇਰ ਦੀ।
ਜੀ। ਹੂੰ ਹੂੰ
ਉਹ ਚਾਚੇ ਫੱਗੂ ਨੂੰ ਕੀ ਕੀਤਾ, ਉਹਨੂੰ ਭੇਟਾ ਸਮਝ ਕੇ ਆਪਣੇ ਘਰ 'ਚ ਉਹ ਜਿਹੜੀ ਗਿੜਕ ਸੀ ਉਹ ਬੀਜ ਦਿੱਤੀ।
ਹੂੰ ਜੀ।
ਬੀਜ ਦਿੱਤੀ ਅਤੇ ਜਦੋਂ ਉਹ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਉਦੋਂ ਤੱਕ ਉਹ ਬੇਰੀ ਫਲ ਦੇਣ ਲੱਗ ਪਈ।
ਹੂੰ
ਫੇਰ ਉਹ ਚਾਚੇ ਫੱਗੂ ਦੇ ਦਿਮਾਗ 'ਚ ਆਈ ਗੱਲ ਵੀ ਹਾਂ ਇਹ ਗੱਲ ਹੈ ਵੀ ਆਹ ਜਿਹੜੀ ਭੇਟਾ ਮੈਨੂੰ ਮਿਲੀ ਸੀਗੀ ਉਹਦੀ ਜਿਹੜੀ ਅਮਾਨਤ ਆ, ਜਿਹੜੇ ਜਿੰਨੇ ਇਹਦੇ ਬੇਰ ਆ ਭਾਈ, ਇਹ ਵੀ ਉਸੇ ਭੇਟਾ 'ਚ ਹੀ ਆਉਂਦੇ ਆ।
ਹੂੰ ਬੇਰੀ ਲੱਗੀ ਹੈ। ਜੀ ਜੀ। ਹੂੰ ਹੂੰ
ਇਹ ਸਿਰਫ ਮੈਂ ਤਾਂ ਸੁਣਾਈ ਆ ਵੀ ਇਹ ਬਹੁਤ ਜਗਤ ਪ੍ਰਸਿੱਧ ਸਾਖੀ ਜਦੋਂ ਗੁਰੂ ਸਾਹਿਬ ਪੂਰਬ ਨੂੰ ਜਾਂਦੇ ਆ।
ਜੀ।
ਇੱਥੋਂ ਜਦੋਂ ਫਿਰ ਪਟਨੇ ਤੋਂ ਜਿੱਥੇ ਜਾਂਦੇ ਆ ਨਾ ਜੀ ਢਾਕੇ ਸਭ ਤੋਂ ਪਹਿਲਾਂ,
ਹੂੰ ਹੂੰ
ਅਤੇ ਉੱਥੇ ਜਿਹੜਾ ਆਪ ਨੇ ਕਿਹਾ ਕਿ ਜਦੋਂ ਢਾਕੇ ਪਹੁੰਚਦੇ ਆ ਤਾਂ ਉੱਥੇ ਰਾਜਾ ਰਾਮ ਸਿੰਘ ਜਿਹੜਾ ਉਹ ਆਉਂਦਾ ਆ ਅਸਾਮ 'ਤੇ ਚੜ੍ਹਾਈ ਕਰਨ, ਉਹਨੂੰ ਔਰੰਗਜ਼ੇਬ ਭੇਜਦਾ।
ਜੀ।
ਅਤੇ ਉਹਦੀ ਮਾਤਾ ਨੇ ਕਿਹਾ ਸੀ ਵੀ ਗੁਰੂ ਸਾਹਿਬ ਪੂਰਬ 'ਚ ਗਏ ਆ ਅਤੇ ਤੂੰ ਜਾਣ ਤੋਂ ਪਹਿਲਾਂ ਉਹਨਾਂ ਦਾ ਆਸ਼ੀਰਵਾਦ ਜ਼ਰੂਰ ਲੈਣਾ।
ਹੂੰ
ਉਹਨੂੰ ਜਦੋਂ ਪਤਾ ਲੱਗਦਾ ਪਟਨੇ ਤੋਂ ਵੀ ਗੁਰੂ ਸਾਹਿਬ ਜਿਹੜੇ ਢਾਕਾ ਗਏ ਆ, ਤੇ ਇਹ ਫਿਰ ਸਰਦਾਰ ਜਗਜੀਤ ਸਿੰਘ ਜੀ ਰਾਜਾ ਰਾਮ ਸਿੰਘ ਜਿਹੜਾ ਇਹ ਢਾਕੇ ਪਹੁੰਚਦਾ, ਇਹ ਗੁਰੂ ਸਾਹਿਬ ਨੂੰ ਢਾਕੇ ਮਿਲਦਾ।
ਹੂੰ ਹੂੰ ਜੀ।
ਹੁਣ ਇਹਦੇ 'ਚ ਥੋੜ੍ਹਾ ਜਿਹਾ ਇਹ ਗੱਲ ਆ ਵੀ ਅਸਾਮ ਦਾ ਜਿਹੜਾ ਇਹਨਾਂ ਦਾ ਔਰੰਗਜ਼ੇਬ ਦੇ ਨਾਲ ਵਿਰੋਧ ਕੀ ਸੀ ਜਾਂ ਇਹ ਸਾਰਾ ਇਤਿਹਾਸ ਕੀ ਹੈ, ਥੋੜ੍ਹਾ ਜਿਹਾ ਆਪਾਂ ਇੱਥੇ ਪੰਛੀ ਝਾਤ ਮਾਰਾਂਗੇ।
ਹੂੰ
ਇਹ ਅਸਾਮ ਦਾ ਇੱਕ ਆਹੋਮੀ ਕਬੀਲਾ ਹੈ।
ਜੀ।
ਉਹਨਾਂ ਨੇ ਕਦੇ ਵੀ ਔਰੰਗਜ਼ੇਬ ਦੀ ਨਹੀਂ ਸੀ ਮੰਨੀ, ਉਹ ਲੜਦੇ ਲੜਾਉਂਦੇ ਰਹੇ।
ਹੂੰ ਹੂੰ
ਉਹਦੇ 'ਚ ਇਹਨੇ ਔਰੰਗਜ਼ੇਬ ਨੇ ਇੱਕ ਆਪਣਾ ਭੇਜਿਆ ਸੂਬੇਦਾਰ ਮੀਰ ਜੁਮਲਾ, ਉਹਨੇ ਥੋੜ੍ਹੇ ਜਿਹੇ ਇਲਾਕੇ ਜਿਹੜੇ ਸੀਗੇ ਉਹ ਅਸਾਮ ਦੇ ਰਾਜੇ ਕੋਲੋਂ ਖੋਹ ਲਏ,
ਜੀ।
ਜਿਹੜੇ ਅਸਾਮ ਦੇ ਸੀਗੇ, ਲੜਦੇ ਉਹ ਰਹੇ।
ਹੂੰ
ਉਦੋਂ ਬਾਅਦ ਕੀ ਹੁੰਦਾ ਕਿ ਉਹ ਮੀਰ ਜੁਮਲਾ ਜਿਹੜਾ ਮੁੜ ਕੇ ਆ ਗਿਆ, ਰਸਤੇ 'ਚ ਉਹਦੀ ਕਿਸ ਮੌਤ ਹੋ ਗਈ। ਉਦੋਂ ਬਾਅਦ ਉੱਥੇ ਦਾ ਰਾਜਾ ਬਣਦਾ ਚੱਕਰ ਧਵਜ ਸਿਉਂ।
ਹੂੰ
ਉਹ ਜਦੋਂ ਰਾਜਾ ਬਣਦਾ ਤੇ ਉਹਨੇ ਉਹ ਸਾਰੇ ਇਲਾਕੇ ਜਿਹੜੇ ਮੁਗਲਾਂ ਨੇ ਉਹਨਾਂ ਕੋਲੋਂ ਖੋਏ ਸੀ, ਉਹਨੇ ਮੁਗਲਾਂ ਕੋਲੋਂ ਫੇਰ ਖੋਹ ਲਏ।
ਮਤਲਬ ਜਿਹੜੇ ਮੁਗਲਾਂ ਨੇ ਲਏ ਸੀ ਉਹਨੇ ਵਾਪਸ ਲੈ ਲਏ।
ਉਹਨੇ ਸਾਰੇ ਇਲਾਕੇ ਵਾਪਸ ਲੈ ਕੇ ਤੇ ਪੂਰੇ ਅਸਾਮ 'ਤੇ ਜਿਹੜਾ ਉਹਨੇ ਆਪਣਾ ਰਾਜ ਕਰ ਲਿਆ, ਚੱਕਰ ਧਵਜ ਸਿਉਂ।
ਜੀ। ਹੂੰ ਹੂੰ
ਉਹਨੇ ਜਦੋਂ ਰਾਜ ਕਰ ਲਿਆ ਤੇ ਇਹ ਔਰੰਗਜ਼ੇਬ ਨੇ ਫਿਰ ਇਹਨੂੰ ਭੇਜਿਆ ਰਾਜਾ ਰਾਮ ਸਿੰਘ ਨੂੰ ਵੀ ਤੂੰ ਜਿਹੜੇ ਇਲਾਕੇ ਘੱਟੋ ਘੱਟ ਉਹਨੇ ਸਾਡੇ ਖੋਏ ਆ ਉਹ ਤੋਂ ਉਹਦੇ ਕੋਲ ਵਾਪਸ ਲਾਉਣਾ।
ਹੂੰ।
ਇਹ ਜਦੋਂ ਫਿਰ ਰਾਜਾ ਰਾਮ ਸਿੰਘ ਆਉਂਦਾ, ਹੁਣ ਉਹਦੇ ਨਾਲ ਕੁਦਰਤੀ ਗੱਲ ਹੈ ਫੌਜ ਵੀ ਆ ਉਹਦੀ।
ਫੌਜ ਤਾਂ ਹੋਣੀ ਹੈ ਜੀ।
ਦੂਏ ਬੰਨੇ ਕੀ ਆ ਕਿ ਉਸ ਵੇਲੇ ਜਿਹੜਾ ਇੱਥੇ ਅਸਾਮ 'ਚ ਜਾਦੂ ਦਾ ਅਤੇ ਟੂਣਿਆਂ ਦਾ ਬੜਾ ਇੱਕ ਪ੍ਰਭਾਵ ਸੀਗਾ।
ਜੀ।
ਇੱਥੇ ਤੱਕ ਕਿ ਰਾਜਾ ਰਾਮ ਸਿੰਘ ਦੀ ਜਿਹੜੀ ਫੌਜ ਸੀ ਉਹਨਾਂ ਨੇ ਆਪਣੇ ਆਪ ਹੀ ਪੰਜ ਪੀਰ ਨਾਲ ਬੰਨ੍ਹ ਲਏ ਵੀ ਜੇ ਅਸਾਮ ਦੇ ਲੋਕ ਟੂਣਾ ਕਰਨਗੇ ਤੇ ਤੁਸੀਂ ਉਹਦਾ ਜਵਾਬ ਦੇਣਾ।
ਹੂੰ ਹੂੰ ਹੂੰ। ਜੀ। ਹੂੰ।
ਰਾਜਾ ਰਾਮ ਸਿੰਘ ਨੂੰ ਇਸ ਗੱਲ ਦਾ ਨਹੀਂ ਸੀ ਪਤਾ ਅਤੇ ਉਹ ਪੀਰ ਵੀ ਉਹਨਾਂ ਨੇ ਨਾਲ ਬੰਨ੍ਹ ਕੇ ਲੈ ਜਾਂਦੇ ਵੀ ਤੁਸੀਂ ਮੰਤਰ ਪੜ੍ਹਨੇ ਆ, ਵੀ ਇਹ ਜਿਹੜੇ ਲੋਕ ਹੈ ਜਾਦੂਗਰ ਆ ਔਰ ਸੀ ਵੀ।
ਜੀ। ਹੂੰ ਹੂੰ ਹੂੰ। ਬਿਲਕੁਲ।
ਹੁਣ ਉੱਥੇ ਜਦੋਂ ਰਾਜਾ ਰਾਮ ਸਿੰਘ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਦਾ ਅਤੇ ਉਹ ਆਪਣਾ ਜਿਹੜਾ ਆਉਣ ਦਾ ਮਕਸਦ ਦੱਸਦਾ ਵੀ ਮੈਂ ਤਾਂ ਤੁਹਾਡੇ ਕੋਲ ਆਸ਼ੀਰਵਾਦ ਲੈਣ ਆਇਆ ਵੀ ਇੱਥੇ ਜਿਹੜਾ ਜਾਦੂ ਟੂਣੇ ਦਾ ਐਡਾ ਲੋਕਾਂ 'ਤੇ ਪ੍ਰਭਾਵ ਆ ਜਾਂ ਇੰਨੇ ਲੋਕ ਡਰੇ ਹੋਏ ਆ, ਅਤੇ ਇਸ ਕਰਕੇ ਤੁਸੀਂ ਸਾਨੂੰ ਆਸ਼ੀਰਵਾਦ ਦਿਓ ਵੀ ਇਹਨਾਂ ਦਾ ਜਾਦੂ ਟੂਣਿਆਂ ਦਾ ਸਾਡੇ 'ਤੇ ਕੋਈ ਅਸਰ ਨਾ ਹੋਵੇ।
ਜੀ। ਹੂੰ। ਜੀ।
ਔਰ ਉਹਦੇ 'ਚ ਇੱਕ ਵੈਸੇ ਆਉਂਦਾ ਸ਼ਹਿਰ ਦਾ ਨਾਂ ਤੂਬਰੀ, ਅਤੇ ਉਹਦੇ ਇਹ ਵੀ ਆਉਂਦਾ ਵੀ ਇੱਕ ਜਾਦੂਗਰਨੀ ਨੇ ਗੁਰੂ ਸਾਹਿਬ 'ਤੇ ਇੱਕ ਪੱਥਰ ਵੀ ਸੁੱਟਿਆ।
ਜੀ।
ਹੁਣ ਇੱਥੇ ਜਗਜੀਤ ਸਿੰਘ ਜੀ ਕਈ ਗੱਲਾਂ ਇਤਿਹਾਸ 'ਚ ਜਦੋਂ ਨੋਟ ਕਰਦੇ ਆ ਨਾ, ਇੱਥੇ ਕਰਾਮਾਤ ਵਾਲੀ ਕੋਈ ਗੱਲ ਨਹੀਂ ਹੁੰਦੀ। ਇੱਥੇ ਹਰਿੰਦਰ ਸਿੰਘ ਮਹਿਬੂਬ ਕਹਿੰਦਾ ਵੀ ਉਹ ਜਿਹੜਾ ਉਹਨੇ ਪੱਥਰ ਸਿੱਟਿਆ ਉਹ ਗੁਰੂ ਸਾਹਿਬ ਨੇ ਤੀਰ ਮਾਰ ਕੇ ਰੋਕਿਆ।
ਹੂੰ।
ਉਹ ਹੁਣ ਜਾਦੂਗਰਨੀ ਦਾ ਜਿਹੜਾ ਜ਼ੋਰ ਸੀ ਉਹ ਵੀ ਨਾ ਚੱਲਿਆ, ਉਹਦਾ ਚੱਲਣਾ ਹੀ ਨਹੀਂ ਸੀ।
ਜੀ ਜੀ। ਹੂੰ ਹੂੰ
ਉਹ ਜਦੋਂ ਨਾ ਚੱਲਿਆ ਤੇ ਇਹ ਜਿਹੜਾ ਫਿਰ ਰਾਜਾ ਅਸਾਮ ਦਾ ਰਾਜਾ ਸੀਗਾ, ਇਹਨੂੰ ਜਦੋਂ ਪਤਾ ਲੱਗਾ ਵੀ ਸਾਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਲੈਣੀ ਚਾਹੀਦੀ।
ਹੂੰ। ਮਤਲਬ ਗੁਰੂ ਸਾਹਿਬ ਦਾ ਆਪਾਂ ਕਹੀਏ ਕਿ ਅਸਾਮ ਦੇ ਵਿੱਚ ਉਦੋਂ ਸਤਿਕਾਰ ਹੁੰਦਾ ਸੀ ਤਾਂ ਹੀ ਸੁਲ੍ਹਾ ਕਰਾਈ ਹੋਊਗੀ, ਕਿਸ ਤਰ੍ਹਾਂ?
ਸਤਿਕਾਰ ਬਹੁਤ ਜ਼ਿਆਦਾ ਜੀ, ਇਕੱਲਾ ਸਤਿਕਾਰ ਨਹੀਂ ਸੀ ਜਗਜੀਤ ਸਿੰਘ ਜੀ, ਇਹ guru nanak ਦੀ ਸਿੱਖੀ ਨਾਨਕ ਪੰਥੀਆਂ ਦੀ ਬਹੁਤ ਦੂਰ ਦੂਰ ਤੱਕ ਫੈਲੀ ਹੋਈ ਸੀ।
ਜੀ। ਹੂੰ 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 ਹੂੰ।
ਇਹ ਆਪਾਂ ਜਿੰਨੇ ਸਾਰੇ ਸਥਾਨ ਪੂਰਬ ਦੇ ਗਿਣਾ ਕੇ ਆਏ ਹਾਂ, ਹੁਣ ਇਹ ਸਾਰਿਆਂ 'ਤੇ ਨਾਨਕ ਪੰਥੀਏ ਸੀਗੇ ਨਾ ਜੀ।
ਜੀ ਜੀ। ਹੂੰ ਹੂੰ। ਤੇ ਫਿਰ ਉੱਥੇ ਮਤਲਬ ਜੰਗ ਵਗੈਰਾ ਹੋਈ ਜਾਂ ਸੁਲ੍ਹਾ ਹੀ ਕਰਵਾ ਗਈ?
ਮੈਂ ਦੱਸਣ ਲੱਗਾ ਨਾ ਜੀ ਉਹ ਸੁਲ੍ਹਾ ਕਿੱਦਾਂ ਹੁੰਦੀ ਹੈ।
ਜੀ। ਹੂੰ ਹੂੰ।
ਇਹ ਫਿਰ ਜਿਹੜਾ ਰਾਜਾ ਜਿਹੜਾ ਚੱਕਰ ਤਵਾਈ ਸਿੰਘ ਹੈ, ਇਹਨੂੰ ਜਦੋਂ ਇਹਨੇ ਦੇਖਿਆ ਵੀ ਸਾਡਾ ਤੇ ਜਾਦੂ ਟੂਣਾ ਵੀ ਕੋਈ ਨਾ ਚੱਲਿਆ, ਹੁਣ ਭੇਜੀ ਤੋਂ ਜਿਹੜੀ ਧੋਬਣ ਸੀਗੀ ਉਹ ਅਸਾਮ ਦੇ ਰਾਜੇ ਨੇ ਭੇਜੀ ਸੀ ਨਾ, ਉਹਨੇ ਜਦੋਂ ਦੇਖ ਲਿਆ ਵੀ ਇਹ ਸਾਡਾ ਜਾਦੂ ਟੂਣੇ ਵਾਲੀ ਤਾਂ ਕੋਈ ਗੱਲ ਚੱਲਦੀ ਨਹੀਂ, ਉਹਨੇ ਇਤਿਹਾਸ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਉਣਾ ਸ਼ੁਰੂ ਕਰ ਦਿੱਤਾ ਵੀ ਇਹ ਤੁਸੀਂ ਸਾਡੀ ਵੀ ਮਦਦ ਕਰੋ।
ਹੂੰ ਹੂੰ ਜੀ। ਹੂੰ ਜੀ।
ਗੱਲ ਤੁਹਾਡੀ ਪਕੜ ਚ ਆਉਂਦੀ ਹੈ ਨਾ।
ਹੂੰ ਹੂੰ
ਇਹ ਜਦੋਂ ਰਾਜਾ ਜਿਹੜਾ ਅਸਾਮ ਦਾ ਸੀ, ਇਹਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਕੋਲੋਂ ਜਿਹੜੀ ਮਦਦ ਮੰਗਣੀ ਸ਼ੁਰੂ ਕੀਤੀ, ਤੇ ਰਾਜਾ ਰਾਮ ਸਿੰਘ ਤੇ ਆਏ ਗੁਰੂ ਸਾਹਿਬ ਕੋਲੋਂ ਮਦਦ ਦੇ ਆਸਰੇ ਤੇ ਸੀਗਾ।
ਹੂੰ
ਇਹ ਜਦੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਕੋਲ ਦੋਨਾਂ ਹੀ ਧਿਰਾਂ ਆਉਂਦੀਆਂ, ਤੇ ਗੁਰੂ ਸਾਹਿਬ ਨੇ ਕੀ ਕੀਤਾ, ਇਹਨਾਂ ਦੋਨਾਂ ਨੂੰ ਕਿਹਾ ਵੀ ਤੁਹਾਡਾ ਨੁਕਸਾਨ ਹੋਊਗਾ ਲੜ ਕੇ, ਤੁਸੀਂ ਇੱਦਾਂ ਕਰੋ ਜਿਹੜੇ ਜਿਹੜੇ ਇਲਾਕੇ ਜਿਹਦੇ ਜਿਹਦੇ 'ਤੇ ਉਹਨਾਂ ਦਾ ਕਬਜ਼ਾ ਤੁਸੀਂ ਰੱਖ ਲਓ, ਬਾਕੀ ਛੱਡ ਦਿਓ।
ਹੂੰ ਹੂੰ ਜੀ। ਹੂੰ
ਉਹ ਫਿਰ ਜਿੱਦਾਂ ਜਿੱਦਾਂ ਇਲਾਕਿਆਂ ਦੀ ਵੰਡ ਪਹਿਲਾਂ ਸੀਗੀ, ਉਹ ਗੁਰੂ ਸਾਹਿਬ ਨੇ ਕਰਕੇ ਜਿਹੜੇ ਇਲਾਕੇ ਅਸਾਮ ਦੇ ਰਾਜੇ ਦੇ ਸੀ ਉਹਨੂੰ ਦਵਾ ਦਿੱਤੇ, ਜਿਹੜੇ ਇਹਨਾਂ ਦੇ ਮੁਗਲਾਂ ਦੇ ਕੋਲ ਇਲਾਕੇ ਜਿੱਤੇ ਸੀ ਉਹ ਉਹਨੂੰ ਰਾਜਾ ਰਾਮ ਸਿੰਘ ਨੂੰ ਦਵਾ ਦਿੱਤੇ।
ਜੀ। ਜੀ। ਵਾਪਸ ਕਰਾ ਤਾ ਜੀ। ਹੂੰ ਹੂੰ
ਉਹ ਜਦੋਂ ਹੁਣ ਇਹਨਾਂ ਦੀ ਸੁਲ੍ਹਾ ਜਗਜੀਤ ਸਿੰਘ ਜੀ ਹੁੰਦੀ, ਉੱਥੇ ਇੱਕ ਬੜੀ ਇੱਕ ਬਹੁਤ ਹੀ ਰੌਚਕ ਵੀ ਕਹਿ ਸਕਦੇ ਹਾਂ ਔਰ ਇਤਿਹਾਸ 'ਚ ਨੋਟ ਕਰਨ ਵਾਲੀ ਵੀ ਗੱਲ ਹੈ।
ਹੂੰ ਹੂੰ
ਇਹ ਫਿਰ ਜਗਜੀਤ ਸਿੰਘ ਜੀ ਹੁਣ ਲੜਨਾ ਤਾਂ ਦਿਲੋਂ ਕੋਈ ਵੀ ਨਹੀਂ ਚਾਹੁੰਦਾ ਹੁੰਦਾ।
ਜੀ।
ਇਹ ਜਦੋਂ ਸੁਲ੍ਹਾ ਹੁੰਦੀ ਹੈ, ਦੋਨਾਂ ਤਰ੍ਹਾਂ ਦੀ ਸੁਲ੍ਹਾ ਹੋ ਗਈ, ਤੇ ਇਤਿਹਾਸ ਕਹਿੰਦਾ ਵੀ ਦੋਨਾਂ ਹੀ ਧਿਰਾਂ ਦੀਆਂ ਫੌਜਾਂ ਜਿਹੜੀਆਂ ਸੀ ਉਹਨਾਂ ਨੇ ਢਾਲਾਂ ਦੇ ਨਾਲ ਮਿੱਟੀ ਇਕੱਠੀ ਕਰ ਕਰਕੇ ਨਾ ਜੀ, ਢਾਲਾਂ ਦੋਨਾਂ ਹੀ ਫੌਜਾਂ ਨੇ, ਰਾਜਾ ਰਾਮ ਸਿੰਘ ਦੀ ਫੌਜ ਨੇ ਵੀ, ਵੈਸੇ ਤਾਂ ਔਰੰਗਜ਼ੇਬ ਦੀ ਫੌਜ ਹੀ ਕਿਹਾ ਜਾ ਸਕਦਾ, ਤੇ ਅਸਾਮ ਦੇ ਰਾਜੇ ਦੀ ਫੌਜ ਵੀ, ਇਹਨਾਂ ਨੇ ਫਿਰ ਸਰਦਾਰ ਅਜੀਤ ਸਿੰਘ ਜੀ ਇਤਿਹਾਸ ਕਹਿੰਦਾ ਢਾਲਾਂ ਦੇ ਨਾਲ ਮਿੱਟੀ ਪਾ ਪਾ ਕੇ ਉੱਥੇ ਇੱਕ ਚਬੂਤਰਾ ਬਣਾਇਆ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ 'ਚ ਹੀ।
ਹੂੰ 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 ਜੀ। ਹੂੰ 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 ਹੂੰ
ਉਹਨੂੰ ਵੈਸੇ ਅੱਜ ਵੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਉੱਥੇ ਗੁਰੂ ਤੁਹਾਡਾ ਭਲਾ ਕਰੇ ਗੁਰਦੁਆਰਾ ਹੈ ਉਸ ਚਬੂਤਰੇ 'ਤੇ, ਤੇ ਉਹਨੂੰ ਵੈਸੇ ਕਈਆਂ ਨੇ ਉਹਦਾ ਨਾਂ ਤੇਗਪੁਰ ਜਾਂ ਤੇਗ ਪਰਬਤ ਵੀ ਰੱਖਿਆ।
ਹੂੰ ਹੂੰ ਚਬੂਤਰਾ ਮਤਲਬ ਕਿੱਦਾਂ ਕਿ ਥੜਾ ਬਣਾਇਆ।
ਚਬੂਤਰਾ ਥੜਾ guru ਦੀ ਯਾਦ 'ਚ, ਔਰ ਦੋਨਾਂ ਹੀ ਫੌਜਾਂ ਦੀਆਂ ਫੌਜੀਆਂ ਨੇ ਢਾਲਾਂ ਨਾਲ ਮਿੱਟੀ ਇਕੱਠੇ ਕਰਕੇ,
ਹੂੰ ਹੂੰ ਜੀ। ਹੂੰ
ਆਪਣੀਆਂ ਢਾਲਾਂ ਹੀ ਸੀ ਨਾ ਜੀ ਉਹਨਾਂ ਦੇ ਕੋਲ, ਉਹ ਢਾਲਾਂ ਦੇ ਨਾਲ ਉਹਨਾਂ ਨੇ ਮਿੱਟੀ ਇਕੱਠੀ ਕਰਕੇ ਚਬੂਤਰਾ ਬਣਾਇਆ।
ਜੀ ਜੀ।
ਉਹ ਚਬੂਤਰੇ 'ਤੇ ਅੱਜ ਗੁਰਦੁਆਰਾ, ਜਿਹਨੂੰ ਆਪਾਂ ਧੂਬਰੀ ਸਾਹਿਬ ਗੁਰਦੁਆਰਾ ਵੀ ਕਹਿੰਦੇ ਹਾਂ, ਕਈ ਧੂਬੜੀ ਕਹਿੰਦੇ, ਵੈਸੇ ਸਹੀ ਲਫ਼ਜ਼ ਜਿਹੜਾ ਆਉਂਦਾ ਉਹ ਧੂਬਰੀ ਆਉਂਦਾ।
ਹੂੰ ਹੂੰ ਜੀ। ਹੂੰ ਹੂੰ
ਹੁਣ ਜਦੋਂ ਗੁਰੂ ਸਾਹਿਬ ਨੇ ਦੋਨਾਂ ਧਿਰਾਂ ਦੀ ਸੁਲ੍ਹਾ ਕਰਾ ਦਿੱਤੀ, ਇੱਥੇ ਜਗਜੀਤ ਸਿੰਘ ਜੀ ਗੱਲ ਹੋਰ ਵੀ ਨੋਟ ਕਰਿਓ, ਸੁਲ੍ਹਾ ਉਹੀ ਕਰਾਊ ਜਿਹੜਾ ਦੋਨਾਂ ਧਿਰਾਂ ਦੇ ਭਾਰੀ ਹੋਊ,
ਹੂੰ ਹੂੰ ਬਿਲਕੁਲ, ਜਿਹਦੀਆਂ ਦੋਨੋਂ ਸੁਣਦੀਆਂ ਹੋਣਗੀਆਂ ਜੀ।
ਸੁਣਦੀਆਂ ਵੀ ਹੋਣ ਤੇ ਉਹਨਾਂ ਨੂੰ ਇਹ ਵੀ ਪਤਾ ਹੋਊ ਵੀ ਜੀ ਇਹਦੀ ਗੱਲ ਨਾ ਮੰਨੀ ਤੇ ਇਹ ਦੂਜੀ ਧਿਰ ਦੀ ਮਦਦ ਕਰੂ, ਤੇ ਜੇ ਦੂਜੀ ਧਿਰ ਦੀ ਮਦਦ ਕਰੂ ਤੇ ਅਸੀਂ ਹਾਰਾਂਗੇ।
ਜੀ, ਮੰਨਦੀਆਂ ਵੀ ਹੋਣ। ਹੂੰ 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 ਹੂੰ
ਗੱਲ ਤੁਹਾਡੀ ਸਮਝ ਆਉਂਦੀ ਹੈ ਨਾ ਜੀ?
ਜੀ ਜੀ।
ਇਸ ਕਰਕੇ ਇੱਥੇ ਵੀ ਇੱਕ ਗੱਲ ਸਿੱਧ ਹੋ ਜਾਂਦੀ ਵੀ ਗੁਰੂ ਤੇਗ ਬਹਾਦਰ ਵੀ ਸ਼ਸਤਰਧਾਰੀ ਸੀ, ਉਹਨਾਂ ਦੇ ਨਾਲ ਨਾਨਕ ਪੰਥੀਏ ਵੀ ਸ਼ਸਤਰਧਾਰੀ ਸੀ, ਸਾਰਿਆਂ ਗੁਰੂਆਂ ਦੇ ਨਾਲ ਰਹੇ ਆ।
ਹੂੰ ਹੂੰ। ਜੀ।
ਪਰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਅਕਸ ਇੱਕ ਬੜਾ ਵੈਰਾਗਮਈ ਜਿਹਾ ਬਣਾ ਦਿੱਤਾ।
ਹੂੰ ਹੂੰ।
ਇਹ ਨਹੀਂ ਸੀ ਗੱਲ, ਜਦੋਂ ਸਾਰੀ ਗੱਲ ਨੂੰ ਘੋਖਾਂਗੇ ਤੇ ਇਹ ਬਕਾਇਦਾ ਸ਼ਸਤਰਧਾਰੀ ਸੀ।
ਜੀ ਜੀ।
ਤੇ ਪਿਛਲੀ ਵਾਰੀ ਆਪਾਂ ਗੱਲ ਕਰੇ ਆ ਵੀ ਜਦੋਂ 14 ਸਾਲ ਦੀ ਉਮਰ 'ਚ ਲੜਦੇ ਆ ਤੇ ਇਹ ਜਿਹੜਾ ਸੰਤ ਸਿਪਾਹੀ ਦਾ ਸੰਕਲਪ ਲੈਂਦੇ ਆ।
ਹੂੰ
ਇੱਕ ਜਗਜੀਤ ਸਿੰਘ ਜੀ ਹੋਰ ਵੀ ਥੋੜ੍ਹੀ ਜਿਹੀ ਉੱਦਣ ਗੱਲ ਕਰਨ ਵਾਲੀ ਆਪਾਂ ਰਹਿ ਗਈ ਆ, ਜਿਹੜਾ ਇਹਨਾਂ ਨੇ ਕੋਲੋਂ ਹੀ ਬਣਾ ਲਿਆ ਨਾ ਵੀ ਇਹ ਗੁਰੂ ਸਾਹਿਬ ਦਾ ਨਾਂ ਤਿਆਗ ਮੱਲ ਸੀ, ਤੇ ਉਹਨਾਂ ਲੜਦੇ ਦੇਖ ਕੇ ਕਹਿ ਦਿੱਤਾ ਇਹ ਮੇਰਾ ਤੇਗ ਬਹਾਦਰ ਐਸਾ ਨਹੀਂ ਹੈ।
ਹੂੰ।
ਤਿਆਗ ਮੱਲ ਵਾਲੀ ਗੱਲ ਕਿਤੇ ਇਤਿਹਾਸ 'ਚ ਨਹੀਂ ਆਉਂਦੀ, ਇਹਨਾਂ ਨੇ ਕੋਲੋਂ ਹੀ ਬਣਾਈ ਹੋਈ ਹੈ।
ਹੂੰ, ਮਤਲਬ ਇਹਦੇ ਆਪਾਂ ਨੂੰ ਇਤਿਹਾਸਿਕ ਰੈਫਰੈਂਸ ਨਹੀਂ ਮਿਲਦਾ।
ਨਾ ਇਹਦਾ ਕੋਈ ਲਿਖਤੀ ਰੈਫਰੈਂਸ ਨਹੀਂ ਮਿਲਿਆ। ਮੈਂ ਦੋ ਤਿੰਨ ਸਕਾਲਰ ਨਾਲ ਵੀ ਗੱਲ ਕੀਤੀ ਹੈ।
ਜੀ।
ਗੁਰੂ ਤੇਗ ਬਹਾਦਰ ਦਾ ਨਾਮ ਸ਼ੁਰੂ ਤੋਂ ਤੇਗ ਬਹਾਦਰ ਹੀ ਸੀ।
ਹੂੰ ਹੂੰ ਹੂੰ।
ਇਹਨਾਂ ਨੇ ਬੜਾ ਵੀ ਉਦੋਂ ਤਿਆਗ ਮੱਲ ਸੀ ਜੀ, ਤਿਆਗ ਮੱਲ ਤੋਂ ਲੜਦੇ ਦੇਖ ਕੇ, ਐਸਾ ਨਹੀਂ ਹੈ। ਉਹਨਾਂ ਦਾ ਨਾਂ ਸ਼ੁਰੂ ਤੋਂ ਤੇਗ ਬਹਾਦਰ ਸੀ ਔਰ ਉਹਨਾਂ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਸ਼ਸਤਰ ਵਿੱਦਿਆ ਲਈ ਕਰਕੇ ਕਰਤਾਰਪੁਰ ਦੇ ਯੁੱਧ 'ਚ ਲੜ ਗਏ ਨਾ ਜੀ।
ਹੂੰ। ਜੀ ਜੀ, ਬਿਲਕੁਲ।
ਸ਼ਸਤਰ ਵਿੱਦਿਆ ਸੀ ਤੇ ਫਿਰ ਉਹ ਯੁੱਧ 'ਚ ਕਿੱਦਾਂ ਲੜ ਸਕਦੇ ਸੀ?
ਜੇ ਵਿੱਦਿਆ ਨਹੀਂ ਲਈ ਹੁੰਦੀ ਤੇ ਫਿਰ ਕਿੱਥੋਂ ਲੜਨਾ? ਹੂੰ ਹੂੰ ਹੂੰ।
ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਕਲਪ ਸੰਤ ਸਿਪਾਹੀ ਵਾਲਾ ਹੀ ਅਖੀਰ ਤੱਕ ਰਿਹਾ।
ਜੀ।
ਹੁਣ ਇੱਥੇ ਜਦੋਂ ਦੋਨਾਂ ਤਰ੍ਹਾਂ ਦੀ ਸੁਲ੍ਹਾ ਆਪਣਾ ਜਗਜੀਤ ਸਿੰਘ ਜੀ ਹੋ ਜਾਂਦੀ ਹੈ, ਇਹ ਫਿਰ ਜਿਹੜਾ ਰਾਜਾ ਚੱਕਰ ਧਵਜ ਸਿਉ,
ਜੀ ਜੀ।
ਇਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ ਵੀ ਤੁਸੀਂ ਮੇਰੇ ਘਰ ਜ਼ਰੂਰ ਦਰਸ਼ਨ ਦਿਓ ਕਹਿ ਲਓ, ਜਾਂ ਕੋਈ ਵੀ ਲਫ਼ਜ਼ ਆਪਾਂ ਵਰਤ ਸਕਦੇ ਹਾਂ।
ਹੂੰ ਹੂੰ
ਇਹ ਫਿਰ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਇਹ ਅਸਾਮ ਦੇ ਰਾਜੇ ਚੱਕਰ ਧਵਜ ਸਿਉਂ ਦੇ ਘਰ ਜਾਂਦੇ ਆ ਤੇ ਇਹਦੇ ਔਲਾਦ ਨਹੀਂ ਹੈ, ਤੇ ਇਹਦੀ ਰਾਣੀ ਜਿਹੜੀ ਹੈ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਬੇਨਤੀ ਕਰਦੇ ਆਪਣੇ ਔਲਾਦ ਲਈ।
ਹੂੰ। ਜੀ। ਹੂੰ। ਜੀ।
ਇਤਿਹਾਸ ਕਹਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੇ ਘਰ ਪੁੱਤਰ ਹੋਊਗਾ, ਔਰ ਉਹਦਾ ਨਾਮਕਰਨ ਵੀ ਗੁਰੂ ਤੇਗ ਬਹਾਦਰ ਨੇ ਕਰ ਦਿੱਤਾ।
ਹੂੰ ਹੂੰ। ਉਦੋਂ ਹੀ ਕਰ ਦਿੱਤਾ।
ਹਾਂ ਵੀ ਤੁਹਾਡੇ ਘਰ ਪੁੱਤਰ ਹੋਊਗਾ ਤਾਂ ਉਹਦਾ ਨਾਂ ਤੁਸੀਂ ਰਤਨ ਰਾਏ ਰੱਖਣਾ।
ਜੀ। ਹੂੰ ਹੂੰ ਹੂੰ।
ਹੁਣ ਜਗਜੀਤ ਸਿੰਘ ਜੀ ਉਹ ਜਦੋਂ ਘਰ ਲੈ ਆਉਂਦੇ ਆ ਤੇ ਉਹਨਾਂ ਨੂੰ ਹੋ ਜਾਂਦਾ ਵੀ ਜਿਹੜਾ ਪੁੱਤਰ ਤੁਹਾਡੇ ਹੋਊਗਾ ਰਤਨ ਰਾਏ ਹੋਊਗਾ।
ਇਹ ਉਹੀ ਰਤਨ ਰਾਏ ਫਿਰ ਜਿਹੜਾ Guru Gobind Singh ji ਦੇ ਲਈ ਪ੍ਰਸ਼ਾਦੀ ਹਾਥੀ ਤੇ ਉਹ ਲੈ ਕੇ ਆਉਣ।
guru ਤੇਰਾ ਭਲਾ ਕਰੇ, ਮੈਂ ਉੱਥੇ ਆਉਣ ਲੱਗਾ ਸੀ, ਉੱਥੇ ਆਉਣ ਲੱਗਾ ਸੀ।
ਜੀ। ਹੂੰ ਹੂੰ
ਇਹ ਫਿਰ ਉਹੀ ਰਤਨ ਰਾਏ ਆ ਉਸ ਅਸਾਮ ਦੇ ਰਾਜੇ ਦਾ ਪੁੱਤ ਜਿਹਦੀ ਗੁਰੂ ਸਾਹਿਬ ਨੇ ਰਾਜਾ ਰਾਮ ਸਿੰਘ ਨਾਲ ਸੁਲ੍ਹਾ ਕਰਾਈ ਸੀ।
ਹੂੰ।
ਇਹ ਉਸ ਅਸਾਮ ਦੇ ਰਾਜੇ ਦਾ ਪੁੱਤ ਸੀ।
ਜੀ ਜੀ। ਹੂੰ ਹੂੰ।
ਇਹ ਜਦੋਂ ਫਿਰ ਜਵਾਨ ਹੁੰਦਾ ਤੇ ਇਹ ਸਾਰੀ ਆਪਣੀ ਮਾਤਾ ਕੋਲੋਂ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਜਾਣਦਾ ਵੀ ਉਹਨਾਂ ਨੇ ਕਿੱਦਾਂ ਕਿੱਦਾਂ ਆ ਕੇ ਜਿਹੜੀ ਇੱਥੇ ਸੁਲ੍ਹਾ ਕਰਾਈ, ਕਿੱਦਾਂ ਕਿੱਦਾਂ ਅਸਾਮ 'ਚ ਉਹਨਾਂ ਦਾ ਪ੍ਰਭਾਵ ਸੀਗਾ।
ਹੂੰ ਹੂੰ। ਜੀ।
ਤੇ ਉਹਨੇ ਫਿਰ ਆਪਣੀ ਮਾਤਾ ਨੂੰ ਪੁੱਛਿਆ ਵੀ ਇਸ ਵੇਲੇ ਉਦੋਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਉਹ ਸ਼ਹੀਦ ਹੋ ਚੁੱਕੇ ਸੀ।
ਸ਼ਹਾਦਤ ਹੋ ਚੁੱਕੇ ਸੀ। ਜੀ।
ਤੇ ਉਹਦੀ ਫਿਰ ਮਾਤਾ ਨੇ ਦੱਸਿਆ ਵੀ ਇਸ ਵੇਲੇ ਉਹਨਾਂ ਦਾ ਜਿਹੜਾ ਵਾਰਸ ਆ ਉਹ ਅਨੰਦਪੁਰ ਹੈ, ਉਸ ਵੇਲੇ ਗੋਬਿੰਦ ਰਾਏ ਸੀਗਾ।
ਹੂੰ ਹੂੰ
ਇਹ ਫਿਰ ਰਤਨ ਰਾਏ ਜਿਹੜਾ ਹੈਗਾ, ਇਹ ਬਹੁਤ ਹੀ ਕੀਮਤੀ ਤੋਹਫੇ ਹੋਰ ਹੁੰਦੇ ਆ, ਪਰ ਉਸ ਵੇਲੇ ਵਰਤੋਂ 'ਚ ਆਉਣ ਵਾਲੇ ਜਿਹੜੇ ਸੀ।
ਹੂੰ ਹੂੰ
ਇਹਦੇ 'ਚ ਫਿਰ ਇੱਕ ਪੰਜ ਕਲਾ ਸ਼ਸਤਰ ਆਉਂਦਾ, ਜਿਹਦੀ ਹੋਈ ਹੈ ਵੀ ਤੁਸੀਂ ਬਟਨ ਦੱਬੋ ਤੇ ਉਹ 'ਚ ਪੰਜ ਸ਼ਸਤਰ ਜਿਹੜੇ ਉਹ ਇਕੱਠੇ ਨਿਕਲਣਗੇ।
ਹੂੰ ਜੀ। ਹੂੰ
ਦੂਸਰਾ ਇੱਕ ਆਉਂਦਾ ਪ੍ਰਸਾਦੀ ਹਾਥੀ।
ਹੂੰ
ਉਹ ਪ੍ਰਸਾਦੀ ਹਾਥੀ ਉਹਨੂੰ ਇਸ ਕਰਕੇ ਕਿਹਾ ਜਾਂਦਾ ਸੀ ਵੀ ਉਹਦੇ ਸਾਰੇ ਮੱਥੇ ਤੋਂ ਲੈ ਕੇ ਇੱਕ ਲਕੀਰ ਚਿੱਟੀ ਸੀ, ਔਰ ਉਹ ਸੁਖਾਲਿਆ ਇੰਨਾ ਸੀਗਾ ਵੀ ਉਹ Guru Gobind Singh ਨੂੰ ਚੌਰ ਵੀ ਕਰਦਾ ਸੀ ਤੇ ਉਹ ਜਲ ਲਿਆ ਕੇ ਉਹਨਾਂ ਦੇ ਚਰਨ ਵੀ ਧਵਾ ਦਿੰਦਾ ਸੀ।
ਜੀ। ਹੂੰ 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 ਜੀ।
ਇਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਰਤਨ ਰਾਏ ਨੇ ਅਨੰਦਪੁਰ ਸਾਹਿਬ ਆ ਕੇ Guru Gobind Singh ਨੂੰ ਦਿੱਤੀਆਂ, ਔਰ ਇਹੀ ਚੀਜ਼ਾਂ ਫਿਰ ਭੀਮ ਚੰਦ ਨੇ ਜਦੋਂ ਮੰਗੀਆਂ ਤੇ ਭਗਾਣੀ ਵਾਲੇ ਯੁੱਧ ਦੀ ਵਜ੍ਹਾ ਬਣੀ ਸੀ।
ਜਿਹੜੀਆਂ ਉਹ ਕਰ ਸਕਦਾ। ਹੂੰ ਹੂੰ ਕਾਰਨ ਬਣੇ ਜੀ। ਜੀ।
ਸੋ ਇਸ ਕਰਕੇ ਇੰਨਾ ਕੁ ਦੱਸਣਾ ਜ਼ਰੂਰੀ ਸੀਗਾ ਕਿ ਇਹ ਉਸੇ ਸਾਮ ਰਾਏ ਦਾ ਪੁੱਤ ਸੀ ਰਤਨ ਰਾਏ, ਜਿਹਦੀ ਗੁਰੂ ਤੇਗ ਬਹਾਦਰ ਸਾਹਿਬ ਨੇ ਉੱਥੇ ਰਾਜਾ ਰਾਮ ਸਿੰਘ ਦੇ ਨਾਲ ਸੁਲ੍ਹਾ ਕਰਾਈ ਸੀ।
ਹੂੰ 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 ਜੀ ਬਿਲਕੁਲ ਜੀ। ਇਤਿਹਾਸਕ ਲੜੀ ਦੇ ਵਿੱਚ ਇੰਨਾ ਹੀ ਇਸੇ ਹੀ ਇਤਿਹਾਸਕ ਲੜੀ ਨੂੰ ਅਗਲੇ ਹਫਤੇ ਦੁਬਾਰਾ ਅੱਗੇ ਲੈ ਕੇ ਚੱਲਾਂਗੇ। ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇਤਿਹਾਸਕ ਲੜੀ ਨੂੰ ਸਾਡੇ ਸਾਹਮਣੇ ਰੱਖਿਆ ਹੈ, ਤਾਂ ਕਿ ਇਤਿਹਾਸ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਤੋਂ ਅਸੀਂ ਕੁਛ ਨਾ ਕੁਛ ਜਿਹੜਾ ਹੈ ਜਾਣ ਸਕੀਏ।
ਅੱਛਾ ਜਗਜੀਤ ਸਿੰਘ ਜੀ, ਥੋੜ੍ਹੀ ਜਿਹੀ ਗੱਲ ਵਿੱਚ ਰਹਿ ਗਈ।
ਜੀ। ਹੂੰ।
ਇਹ ਫਿਰ ਗੁਰੂ ਸਾਹਿਬ ਢਾਕੇ ਹੀ ਸੀਗੇ ਹਾਲੇ ਜਦੋਂ ਇਹਨਾਂ ਨੂੰ Guru Gobind Singh ਦੇ
ਆਗਮਨ ਦਾ ਪਤਾ ਲੱਗਦਾ।
ਆਗਮਨ ਦਾ ਪਤਾ ਲੱਗਦਾ।
ਜੀ।
ਉੱਥੋਂ ਫਿਰ ਇਹਨਾਂ ਨੇ ਵਧਾਈ ਵੀ ਘੱਲੀ ਤੇ ਹੁਕਮਨਾਮਾ ਵੀ ਘੱਲਿਆ, ਤੇ ਉਦੋਂ ਮਗਰੋਂ ਫਿਰ ਜਦੋਂ ਇਹ ਪਟਨਾ ਆਉਂਦੇ, ਉਹ ਫਿਰ ਆਪਾਂ ਅਗਲੀ ਗੱਲ ਅਗਲਾ ਐਪੀਸੋਡ ਇੱਥੋਂ ਸ਼ੁਰੂ ਕਰਾਂਗੇ।
ਹੂੰ। ਜੀ, ਅਗਲੇ ਐਪੀਸੋਡ ਦੇ ਵਿੱਚ। ਬਿਲਕੁਲ ਜੀ। ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਜਥੇਦਾਰ ਹੋਣਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।